ਤੇਰੇ ਸਿਰ ਵੀਟੀ ਆ ਗਈ ਓ।
ਕਿੰਨੇ ਗਿਆ ਮੈਂ ਤੇ
ਆਵੇ ਆ ਤੇਰੇ ਸਿਰ ਆਈ, ਚੱਲ।
ਓ ਜਾ, ਚੱਲ ਚੱਲ ਆਇਆ।
ਜਾ ਰੋਜਾ, ਮੈਂ ਹੁਣੇ ਆਪਣੀ ਮੰਮੀ ਨੂੰ ਲੈ ਕੇ ਆਉਣੀ ਤੈਨੂੰ।
ਹੁਣ ਕੀ ਆ ਵੀ?
ਹਾਂ, ਕੀ ਕੀ ਆ?
ਕੀ ਆ?
ਕੀ ਆ ਮੰਮੀ ਨੂੰ?
ਜਾ ਲੈ ਆ ਆਪਣੀ ਮੰਮੀ ਨੂੰ।
ਉਹ ਕਿਹੜਾ ਇਹਦੀ ਮੰਮੀ ਆ?
ਜੇ ਮਾਂ
ਆਹੋ ਮਾਂ ਵਾ
ਮਤਰੇਈ ਤੇ ਮਾਂ ਵਾ।
ਮੈਂ ਮੰਮੀ ਦੱਸਾਂ ਵੀ ਕਿੰਨਾ ਪਿਆਰ ਕਰਦੀ ਆ, ਹੁਣੇ ਲੈ ਕੇ ਆਉਣਾ ਮੈਂ ਮੰਮੀ ਨੂੰ।
ਮਤ ਹੋ ਨੀ ਜਾ ਲੈ ਕੇ ਆ।
ਹਾਂ, ਜਾ, ਬ- ਬਗਾਨੀਆਂ ਵੀ ਮਾਵਾਂ ਕਦੇ ਪਿਆਰ ਕਰਦੀਆਂ ਹੁੰਦੀਆਂ ਵਾ ਐਵੇਂ ਹੀ।
ਮੇਰੇ ਮਮਾ ਮੈਨੂੰ ਪਿਆਰ ਕਰਦੇ, ਮੈਂ ਗੱਲਾਂ ਤੂੰ ਆਗਾ।
ਓਏ ਐਵੇਂ ਅ- ਅੰਦਰ ਬ- ਮੈਂ ਅੰਦਰ ਬੰਦ ਕਰਕੇ ਨਾ ਕੁੱਟਦੀ ਓ।
ਹਾਂ, ਛਿੱਤਰ ਮਾ- ਛਿੱਤਰ।
ਰੋਜਾ, ਮੈਂ ਹੁਣੇ ਲੈ ਕੇ ਆਉਣੀ, ਜੇ ਮਾਂ ਦਾ ਦੁੱਧ ਪੀਤਾ ਨਾ, ਇੱਥੇ ਖਲੋਤੇ ਰਹੋ, ਰੁਕ ਜਾ।
ਹਾਂ,
ਠੀਕ ਆ, ਠੀਕ ਆ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ ਤੂੰ।
ਪੀਤਾ ਹੀ ਓ। ਰੋਕ ਤੇ ਇੱਥੇ ਖਲੋਤੇ ਹੀ ਓ, ਇੱਥੇ ਹੀ ਆਵਾਂਗੇ।
ਆਹੋ, ਤੈਨੂੰ ਅਸੀਂ ਦਾਦੇ ਆ ਸਹੀ ਤੂੰ।
ਐਵੇਂ।
ਕੀ ਹੋਇਆ ਸਮਰੀ, ਰੋਣ ਕਿਉਂ ਡਈ ਆ?
ਜੀਵਨ ਤੇ ਅਰਮਾਨ ਮੈਨੂੰ ਨਾ ਝੂਠੀ ਮੂਠੀ ਦੀ ਵਾਰੀ ਦੇਈ ਜਾਂਦੇ, ਕਹਿੰਦੇ ਤੇਰੇ ਸਿਰ ਵਾਰੀ ਆਈ ਆ।
ਤੇ ਤਾਂ ਕੀ ਹੋਇਆ? ਤੇ ਤੂੰ ਦੂਜਾ ਵਾਰੀ ਦੇ ਦਿੰਨੀ, ਉਹ ਵੀ ਤੇਰੇ ਵੀਰੇ ਹੀ ਆ।
ਨਹੀਂ, ਉਹ ਕਹਿੰਦੇ, ਮੈਂ ਕਿਹਾ ਮੈਂ ਆਪਣੀ ਮੰਮਾ ਨੂੰ ਸੱਦ ਕੇ ਲਿਆਉਣਾ, ਉਹ ਕਹਿੰਦੇ ਕਿ ਤੇਰੀ ਕਿਹੜੀ ਮੰਮੀ ਸੱਕੀ ਆ ਤੇ ਉਹਨੇ ਉਹਨਾਂ ਨੇ ਤੈਨੂੰ ਨਹੀਂ ਬਚਾਉਣ ਆਉਣਾ।
ਇਹ ਚ ਬਚਾਉਣ ਵਾਲੀ ਕਿਹੜੀ ਗੱਲ ਵਾ? ਇਹ ਤਾਂ ਖੇਡ ਵਾ, ਖੇਡ ਚ ਕਦੀ ਕਿਸੇ ਨੇ ਵਾਰੀ ਦੇਤੀ, ਕਦੀ ਕਿਸੇ ਨੇ ਵਾਰੀ ਦੇਤੀ।
ਉਹ ਤੇ ਝੂਠੀ ਮੂਠੀ ਦੀ ਵਾਰੀ ਮੈਨੂੰ ਕਹੀ ਜਾਂਦੇ ਨੇ, ਉਹ ਤੁਸੀਂ ਮੇਰੇ ਸਕੀ ਮੰਮਾ ਨਹੀਂ ਹੈਗੇ। ਉਹ ਕਹਿੰਦੇ ਉਹ ਕਿਹੜਾ ਤੇਰੇ ਸਕੀ ਮੰਮਾ ਵਾ।
ਜੇ ਉਹਨਾਂ ਦੇ ਗੱਲਾਂ ਦੇ ਵਿੱਚ ਨਹੀਂ ਆਈਦਾ, ਦੀ ਗੱਲਾਂ 'ਚ ਨਹੀਂ ਆਈਦਾ ਹੁੰਦਾ, ਠੀਕ ਆ? ਤੇ ਤੂੰ ਮੈਨੂੰ ਪਿਆਰ ਕਰਦੀ ਆ ਨਾ? ਤੇ ਮੈਂ ਵੀ ਤੈਨੂੰ ਪਿਆਰ ਕਰਦੀ ਆ, ਆਪਾਂ ਨੂੰ ਕਿਸੇ ਨੂੰ ਦੱਸਣ ਦੀ ਥੋੜੀ ਜ਼ਰੂਰਤ ਆ।
ਹੂੰ। ਪਰ ਉਹ ਵੀ ਕਹਿੰਦੇ ਕਿ ਉਹ ਤੈਨੂੰ ਪਿਆਰ ਹੀ ਨਹੀਂ ਕਰਦੇ।
ਏਦਾਂ ਥੋੜੀ ਆ, ਪਿਆਰ ਤਾਂ ਤੈਨੂੰ ਮੈਂ ਕਰਦੀ ਆ, ਠੀਕ ਆ? ਤੇ ਪਰ
ਤੁਸੀਂ ਆਓ, ਤੁਸੀਂ ਆਓ ਹੁਣ ਨਾਲ ਉਹਨਾਂ ਨੂੰ ਦੱਸੋ ਕਿ।
ਨਹੀਂ, ਏਦਾਂ ਨਹੀਂ, ਪਰ ਲੜਨ ਨਿਆਣਿਆਂ ਪਿੱਛੇ ਥੋੜੀ ਲੜਨ ਜਾਈਦਾ ਹੁੰਦਾ, ਮੰਮੀਆਂ ਥੋੜੀ ਚੰਗੀਆਂ ਲੱਗਦੀਆਂ ਆ ਬੱਚਿਆਂ ਦੇ ਪਿੱਛੇ ਲੜਦੀਆਂ।
ਪਰ ਉਦਾਂ ਲੜਾਈ ਕਰਦੇ ਰਹਿੰਦੇ ਮੇਰੇ ਨਾਲ ਹਰ ਵਾਰੀ।
ਉਹ ਖੇਡਣਾ ਤਾਂ ਤੂੰ ਉਹਨਾਂ ਨਾਲ ਹੀ ਆ। ਫਿਰ ਜੇ ਆਪਾਂ ਹੁਣ ਮੈਂ ਜਾ ਕੇ ਉਹਦੇ ਉਹਨਾਂ ਨੂੰ ਕਹੂੰਗੀ, ਫਿਰ ਉਹ ਤੇਰੇ ਨਾਲ ਖੇਡਣਗੇ ਨਾ, ਉਹਨਾਂ ਦੀਆਂ ਮੰਮੀਆਂ ਰੋਕ ਲੈਣਗੀਆਂ ਵੀ ਨਹੀਂ ਖੇਡਣਾ, ਹਨਾ?
ਉਹ ਤੇ ਮੇਰੇ ਮੰਮਾ ਵੀ ਪਹਿਲਾਂ ਕਹਿੰਦੇ, ਉਹ ਉਹ ਤੇ ਗੁੱਸੇ ਹੋ ਕੇ ਆਉਂਦੇ ਸੀਗੇ।
ਤੁਸੀਂ ਫਿਰ ਫਿਰ ਖੇਡਣਾ ਕਿੰਨਾ? ਜੇ ਮੈਂ ਮਾਰ ਨਾਲ ਲੜਾਂਗੀ ਤਾਂ ਖੇਡਣਾ ਕਿੰਨਾ ਵਾ? ਠੀਕ ਆ।
ਮੈਂ ਪਾਪ ਕਰਨ ਡਈ, ਸੁਣ ਡਈ ਸਭ ਕੁਝ, ਤੇ ਤੂੰ ਜਾਨੀ ਓ ਤੇ ਉਹਨਾਂ ਨੂੰ ਆਖ ਕੇ ਆਉਂਦੀ ਓ। ਇਹਦੀ ਮਾਂ ਪਤਾ ਉਸੇ ਵੇਲੇ ਲਾਹ ਪਾ ਕਰ ਆਉਂਦੀ ਹੁੰਦੀ ਸੀ ਜਾ।
ਤੇ ਮੰਮੀ, ਨਿਆਣਿਆਂ ਪਿੱਛੇ ਕੀ ਲੜਨਾ ਹੁੰਦਾ ਵਾ? ਨਿਆਣੇ ਤਾਂ ਹੁਣੇ ਹੀ ਖੇਡਣ, ਉਸੇ ਇੱਕ ਥਾਂ ਖੇਡਣ ਲੱਗ ਪੈਣਾ ਵਾ।
ਤੇ ਹੈ ਤੇ ਠੀਕ ਵਾ, ਤੇ ਕੁੜੀ ਨੂੰ ਮਾਰਿਆ ਵਾ। ਉਹ ਕਿਤੇ ਕੁੜੀ ਨੂੰ ਤਿੰਨਾਂ ਘਰਾਂ ਦੇ ਵਿੱਚ ਹੱਥ ਨਹੀਂ ਲਾਉਣ ਦਿੰਦੀ ਹੁੰਦੀ।
ਨਹੀਂ, ਮਾਰਿਆ ਤੇ ਨਹੀਂ, ਔਖੇ ਵਾਰੀ ਤੋਂ ਹੀ ਲੜ ਕੇ ਆਏ ਆ, ਵਾਰੀ ਤੋਂ ਹੀ ਲੜ ਕੇ ਆਏ ਆ।
ਤੇ ਤੂੰ ਜਾਨੀ ਓ ਤੇ ਤੂੰ ਝਿੜਕ ਕੇ ਤੇ ਆਉਂਦੀ ਓ। ਨਿਆਣਿਆਂ ਨੂੰ ਝਿੜਕਣਾ ਹੈਗਾ।
ਤੇ ਫਿਰ ਉਹਨਾਂ ਦੀ ਮੰਮੀ ਇਹਨੂੰ ਝਿੜਕਣਗੇ, ਫਿਰ ਆਪਾਂ ਨੂੰ ਗੁੱਸਾ ਨਹੀਂ ਆਊਗਾ?
ਨਹੀਂ ਗੁੱਸਾ ਆਉਂਦਾ।
ਏਦਾਂ ਤੇ ਫਿਰ ਲੜਾਈ ਵੱਧ ਜਾਣੀ, ਕਹਿੰਦੇ ਲੜਾਈ ਤੇ ਕੱਚੀ ਲੱਸੀ ਜਿੰਨੀ ਮਰਜ਼ੀ ਵਧਾ ਲਓ।
ਉਹ ਉਸੇ ਵੇਲੇ ਘਰ ਪੂਰਾ ਕਰ ਆਉਂਦੀ ਹੁੰਦੀ ਸੀ ਉਹਨਾਂ ਦਾ, ਨਿਆਣਿਆਂ ਦਾ ਵੀ ਤੇ ਘਰਦਿਆਂ ਦਾ। ਉਹਨੇ ਕਦੀ ਇਹਨੂੰ ਹੱਥ ਨਹੀਂ ਲਾਉਣ ਦਿੱਤਾ ਕੁੜੀ ਨੂੰ, ਤੇ ਹੁਣ ਵੇ ਕੁੜੀ ਹੋ ਗਈ ਆ ਵਾਧੂ।
ਵਾਧੂ ਕਿੱਥੇ ਹੋਈ ਆ? ਅਸੀਂ ਵਾਧੂ ਕੀਤੀ ਨਹੀਂ ਜਦ।
ਚੱਲ ਚੁੱਪ ਕਰ।
ਤੁਹਾਨੂੰ ਲੱਗਦਾ ਕਿ ਵਾਧੂ ਹੋਈ ਆ।
ਚੁੱਪ ਕਰ। ਚੱਲ ਹਾਂ, ਮੈਂ ਪੁੱਛਦੀ ਆ ਭਲਾ, ਮੈਂ ਜੋ ਪਤਾ ਹੈਗੀ ਆ। ਹੈ, ਕੋਈ ਗੱਲ ਨਹੀਂ, ਰੋਣਾ ਨਹੀਂਗਾ ਤੂੰ। ਚੱਲ ਚੱਲੀਏ, ਚੱਲ ਮੈਂ ਪੁੱਛ ਕੇ ਆਉਂਦੀ ਨਾਲੇ ਨਿਆਣਿਆਂ ਨੂੰ।
ਮੰਮੀ, ਏਦਾਂ ਨਹੀਂ ਜਾਈਦਾ ਹੁੰਦਾ, ਨਿਆਣੇ ਪਿੱਛੇ ਨਹੀਂ ਲੜੀਦਾ।
ਨਹੀਂ ਲੜੀਦਾ, ਮੈਂ ਉਹਨਾਂ ਨੂੰ ਕੀ ਆਖ ਦੇਣਾ ਵਾ? ਇਹੋ ਹੀ ਆਖੂੰਗੀ ਨਾ ਵੀ ਨਹੀਂ ਲੜੀਦਾ, ਇਹਨੂੰ ਨਾ ਆਖਿਆ ਕਰੋ। ਸਕੀ ਮਾਂ ਨੀ ਗੀ, ਸਕੀ ਮਾਂ ਨੀ। ਨਿਆਣੇ ਦਾ ਪਤਾ ਕਿੰਨਾ ਦਿਲ ਛੋਟਾ ਹੁੰਦਾ ਵਾ।
ਲੋਕਾਂ ਦੇ ਕਹਿਣ ਦੀ ਕਿਹੜੀ ਗੱਲ ਆ, ਲੋਕੀ ਤਾਂ ਕਹਿੰਦੇ ਹੀ ਹੁੰਦੇ ਆ।
ਤੇ ਮੈਂ ਨਿਆਣਿਆਂ ਨੂੰ ਆਖੂ ਵੀ ਨਿਆਣਿਓ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹਾਂ ਗੱਲ ਆਂਦਿਆਂ? ਮਾਂ ਹੀ ਆ ਉਹਦੀ। ਜੇ ਰੱਬ ਨੇ ਨਹੀਂ ਰਹਿਣ ਦਿੱਤੀ ਤੇ ਇਹ ਵੀ ਹੁਣ ਮਾਂ ਹੀ ਆ। ਲੈ, ਇੱਥੇ ਤਾਂ ਕੋਈ ਨਿਆਣਾ ਵੀ ਨਹੀਂਗਾ। ਉਰੇ ਆਵੇ ਤੂੰ, ਤੇਰੀਆਂ ਜੁੰਡੀ ਜੀ ਪਵਾਵਾਂ ਮੈਂ ਫੜ ਕੇ। ਤੂੰ ਕੁੜੀ ਨੂੰ ਮਾਰ ਕੇ ਤੇ ਇਹਨਾਂ ਨੂੰ ਘਲਾਤਾ ਵਾ।
ਆਂਟੀ, ਤੈਨੂੰ ਕੀ ਪਤਾ, ਜੀਵਨ ਨੇ ਮੈਨੂੰ ਵੀ ਮਾਰਿਆ ਆ, ਆਪਾਂ ਖੇਡ ਗਏ ਆਪਾਂ ਓਦਾਂ ਆਪਾਂ ਨੀ ਖੇਡਣਾ ਜੀਵਨ ਹੈ ਨਹੀਂ, ਗੰਦਾ ਹੀ ਹੈ ਜੀਵਨ ਤੇ।
ਲੈ, ਇਹ ਵੀ ਰੋਣ ਡਿਆ ਵਾ। ਜੀਵਨ ਨੂੰ ਤੇ ਮੈਂ ਮੱਤ ਦਊਂਗੀ।
ਜੀਵਨ ਨੂੰ ਤੇ ਆਪਾਂ ਦੱਸਾਂਗੇ ਨਾ ਸਰੇ।
ਹੁਣ ਆਪਣੇ ਘਰ ਜਾ ਕੇ ਤੇ ਵੜ ਗਿਆ ਵਾ, ਬਾਹਰ ਨਿਕਲੂਗਾ ਹੀ ਨਾ ਗੇਟੋਂ।
ਹੂੰ।
ਤੇ ਇਹ ਐਡੀ ਸੁੱਚੀ ਬਣੀ ਸੀਗੀ। ਚੱਲ ਕੁੜੀ ਦਾ ਵੀ ਦਿਲ ਠੰਡਾ ਹੋ ਗਿਆ ਵੀ ਚੱਲ ਮੇਰੀ ਦਾਦੀ ਆਈ ਆ ਪੁੱਛਣ। ਤੇ ਨਿਕਲ ਲੈਣ ਦੇ ਹੁਣ, ਚੱਲ ਮੈਂ ਸੈਰ ਘੜੀ ਕਰ ਆਉਣੀ ਆ, ਤੇ ਨਿਕਲੂਗਾ ਹੀ ਨਾ ਬਾਹਰ। ਜੀਵਨ ਨੇ ਤੇ ਉਹ ਹੀ ਲਹੂ ਪੀਤਾ ਵਾ, ਸਿਆਣਾ ਹੈਗਾ ਵਾ, ਗੱਲ ਹੀ ਨਹੀਂ ਚੱਜ ਦੀ ਕਰਦਾ ਤੇ ਨਿਆਣੇ ਨਾਲ। ਗੱਲ ਸੁਣ ਮੇਰੀ, ਤੂੰ ਕੀ ਪਖੰਡ ਬਣਾਇਆ ਵਾ?
ਪੰਗਾ ਪੈ ਗਿਆ।
ਕੁੜੀ ਨੂੰ ਮਤਈ ਮਤਈ ਕਰਦਾ ਰਹਿਣਾ ਵਾ ਤੂੰ।
ਮੈਂ ਕੀ
ਤੈਨੂੰ ਕੀ ਪਤਾ ਮਤਈ ਕੀ ਹੁੰਦੀ ਆ? ਉਹਦੀ ਮਾਂ ਵਾ ਉਹ।
ਮੈਂ ਨਹੀਂ ਨਹੀਂ ਦਾਦੀ, ਮੈਂ ਨਹੀਂ ਗਿਆ ਸੀ, ਉਹ ਉਹ ਸ਼ਾਇਦ ਅਰਮਾਨ ਕਹਿਣ ਡਿਆ।
ਰਮਾਨ ਆਂਦਾ ਵਾ, ਜੀਵਨ ਆਂਦਾ ਹੈਗਾ।
ਉਹ ਮੈਂ ਨਹੀਂ ਗਿਆ ਉਹਨੂੰ।
ਐਵੇਂ ਵਿਚਾਰੀ ਉਹ ਰੋਂਦੀ ਘਰ ਨੂੰ ਤੁਸੀਂ ਘਲਾਤੀ। ਜੇ ਉਹਨਾਂ ਖੇਡਣਾ ਹੁੰਦਾ ਤੇ ਖੇਡਿਆ ਕਰੋ, ਜੇ ਨਹੀਂ ਖੇਡਣਾ ਹੁੰਦਾ ਤਾਂ ਨਾ ਖੇਡਿਆ ਕਰੋ। ਤਾਂ ਮੁੜ ਕੇ ਇਹ ਗੱਲ ਨਹੀਂ ਮੇਰੀ ਪੋਤੀ ਨੂੰ ਆਖਣੀ।
ਨਹੀਂ ਆਏ।
ਮੈਂ ਤਾਂ ਵੇਖਣ ਡਈ ਤੇ ਤੂੰ ਭੱਜ ਕੇ ਅੰਦਰ ਵੜ ਗਿਆ, ਤੇ ਹੁਣ ਤੂੰ ਨਾਂ ਉਹਦਾ ਲਾ ਦਿੱਤਾ ਨਿਆਣੇ ਦਾ। ਉਹ ਤਾਂ ਇਕੱਠੇ ਆਂਦੇ ਸਾਨੂੰ ਵੀ ਜੀਵਨ ਨੇ ਕੁੱਟਿਆ, ਮੈਨੂੰ ਵੀ।
ਮੈਂ ਨਹੀਂ ਉਹਨੂੰ ਕੁੱਟਿਆ ਕਾਟਿਆ, ਉਹ ਓਦਾਂ ਹੀ ਰੋਂਦਾ ਵਾ ਉਹਨੂੰ ਉਹਨੂੰ ਮੈਂ-
ਉਹ ਵੀ ਰੋਂਦਾ ਜਾਣ ਡਿਆ ਹੈਗਾ। ਤੂੰ ਤੂੰ ਸਿਆਣਾ ਵਾ ਵਿੱਚ ਤੇ ਨਾ ਏਦਾਂ ਕਰਿਆ ਕਰ।
ਠੀਕ।
ਆਹੋ, ਤੇ ਜੇ ਮੁੜ ਕੇ ਮੇਰੀ ਪੋਤੀ ਨੂੰ ਇਹ ਗੱਲ ਆਖੀ ਤੇ ਵੇਖੀ।
ਠੀਕ।
ਸਿਆਣਾ ਬਣ। ਹੱਦ ਹੋ ਗਈ ਆ ਤੇਰੇ ਵਾਲੀ। ਸਤਿ ਸ੍ਰੀ ਅਕਾਲ।
ਕੀ ਗੱਲ ਹੋਈ ਜੇ?
ਗੱਲ ਤਾਂ ਕੋਈ ਵੀ ਨਹੀਂ ਮਨਪ੍ਰੀਤ ਹੋਈ, ਨਿਆਣੇ ਖੇਡਣ ਡਏ ਸੀਗੇ ਤੇ ਲੜ ਪਏ, ਪਤਾ ਨਹੀਂ ਆਂਦੇ ਮੀਟੀ ਤੋਂ ਲੜ ਪਏ ਕਿ ਕਾਹਦੇ ਤੋਂ ਲੜ ਪਏ।
ਹਾਂਜੀ। ਅੱਛਾ। ਆਹੋ, ਲੜ ਹੀ ਪੈਂਦੇ ਝੱਟ ਹੀ ਨਿਆਣੇ।
ਆ ਤੇ ਉਹਨੂੰ ਉਹ ਆਂਦੀ ਆ ਵੀ ਮੈਂ ਆਪਣੀ ਮੰਮੀ ਨੂੰ ਲਿਆਉਣੀ ਆ, ਤੇ ਇਹ ਕਰਨ ਡਿਆ ਵੀ ਉਹ ਮਤਈ ਆ, ਮਤਈ ਆ।
ਅੱਛਾ।
ਤੇ ਐਵੇਂ ਵਿਚਾਰੀ ਦਾ ਰੋਂਦੀ ਉਹ ਘਰ ਨੂੰ ਚਲ ਗਈ।
ਏਦਾਂ ਤਾਂ ਨਹੀਂ ਕਰਨਾ ਚਾਹੀਦਾ। ਓਦਾਂ ਚੱਲ ਹਨਾ, ਓਦਾਂ ਲੜਦੇ ਆ ਤੇ ਸੌ ਵਾਰੀ ਲੜਨ, ਮਾਂ ਨੂੰ ਕਾਹਤੋਂ ਚੇਤਾ ਕਰਾਉਣਾ ਹੁੰਦਾ।
ਮੈਂ ਤਾਂ ਅੱਗੇ ਆਨੀ ਵੀ ਉਹ ਤਾਂ ਵਿਚਾਰੀ ਮਸਾਂ ਹੀ ਉਹਦਾ ਜੀ ਲੱਗਣ ਲੱਗਾ ਹੈਗਾ, ਤੇ ਫੇਰ ਰੋਂਦੀ ਰੋਂਦੀ ਘਰ ਨੂੰ ਗਈ।
ਆਹੋ। ਚੱਲ ਉਹ ਵੀ ਅੱਗੋਂ ਕਿਹਾ ਕਰੇ ਹਾਂ ਵੀ ਮੇਰੀ ਮ- ਮੰਮੀ ਆ ਗਈ ਆ।
ਉਹ ਤਾਂ ਨਿਆਣੀ ਆ ਵਿਚਾਰੀ, ਉਹ ਹੁਣ ਕੀ ਕਰੇ?
ਆਹੋ। ਨਾ ਉਹ ਨਾਲੇ ਉਹ ਹੁਣ ਗੋਪੀ ਦੀਦੀ ਬਥੇਰਾ ਕਰਦੀ ਉਹਦੇ ਨਾਲ, ਤੇ ਉਹਨੂੰ ਉਹ ਉਹ ਵੀ ਅੱਗੋਂ ਨਿਆਣਿਆਂ ਨੂੰ ਇਹਨਾਂ ਨੂੰ ਜਵਾਬ ਦਿਆ ਕਰੇ ਵੀ ਮੇਰੀ ਹੈਗੀ ਆ।
ਕਰਦੀ ਕੀ ਆ ਧੀਏ, ਦੱਸਾਂ ਹੁਣ ਤੈਨੂੰ ਮੈਂ ਕੀ।
ਕਿਉਂ?
ਉਹ ਤੇ ਅਮ, ਜੇ ਕੋਈ ਚੀਜ਼ ਮੰਗਦੀ ਆ ਤੇ ਆਵਾਜ਼ ਹੀ ਨਹੀਂ ਗੀ ਦਿੰਦੀ।
ਹਾਂ।
ਉਹਦੀ ਮਾਂ ਨੇ ਝੱਟ ਬਣਾ ਕੇ ਤੇ ਉਹਦੇ ਗਾੜੀ ਰੱਖ ਦੇਣੀ। ਪਹਿਲਾਂ ਥੋੜੇ ਦਿਨ ਬੜਾ ਕੀਤਾ ਵਾ, ਤੇ ਹੁਣ ਤੇ ਹੁਣ ਤੇ ਇਸ ਤਰ੍ਹਾਂ ਹੀ ਉਹ ਤੇ ਕੀ ਅਸੀਂ ਕਰੀਏ ਤੇ ਕੀ ਕਿਸ ਨੂੰ ਦੱਸੀਏ।
ਅੱਛਾ, ਮਤਲਬ ਫਿਰ ਦਿਖਾਉਣ ਡਿਆ ਵੀ ਰੰਗ ਆਪਣੇ। ਲੈ ਦੱਸ, ਮੈਂ ਆਈ ਹਾਂ ਵੀ ਮੈਂ ਜਾ ਕੇ ਤੇ ਵੇਖ ਕੇ ਆਉਣੀ ਆ, ਉਹਨੇ ਕਹਿਣਾ ਵੀ ਬਾਅਦ ਚ ਮਿਲਣੀ ਨਹੀਂ ਆਈ। ਉਧਰ ਮੈਂ ਕਹਿ ਕੇ ਜੋ ਗਈ ਵੀ ਮੈਂ ਆਉਂਗੀ ਬਾਅਦ ਵਿੱਚ ਮਿਲਣ, ਤੇ ਮੈਂ ਸੋਚਿਆ ਵੀ ਜਾ ਕੇ ਤੇ ਮੈਨੂੰ ਆਂਟੀ ਨੇ ਬੜੀਆਂ ਅਸੀਸਾਂ ਦੇਣੀਆਂ ਵਾ ਵੀ ਆ ਤੇ ਤੂੰ ਭਲਾ ਹੀ ਕੀਤਾ, ਨਿਆਣੀ ਨੂੰ ਮਾਂ ਮਿਲ ਗਈ ਆ।
ਹੁਣ ਝਿੜਕਣ ਵੀ ਡੈ ਪਈ ਆ।
ਹਾਂ ਹਾਏ,
ਆਹ ਤੈਨੂੰ ਪਤਾ ਕਿੰਨੀ ਉਹ ਵਿਚਾਰੀ ਭੋਲੀ ਆ ਕੁੜੀ।
ਲੈ ਦੱਸ, ਆ ਤੇ ਫਿਰ ਕੰਮ ਹੀ ਗਲਤ ਹੋ ਗਿਆ। ਮੈਂ ਤੇ ਕੀ ਸੋਚ ਕੇ ਕਰਾਇਆ ਸੀਗਾ।
ਅਸੀਂ ਤੇ ਆਪ ਇਹੋ ਹੀ ਸੋਚਿਆ ਸੀ ਵੀ ਚੱਲ ਉਹਨੂੰ ਮਾਂ ਮਿਲ ਗਈ ਆ ਤੇ ਚਲੋ ਸਾਡੀ ਰੋਟੀ ਪੱਕਣ ਡੈ ਪਈ ਆ।
ਫਿਰ ਇਹ ਤਾਂ ਆਹੋ, ਫਿਰ ਆ ਤੇ ਫਿਰ ਮਤਰਈਆਂ ਦਾ ਨਾਂ ਹੀ ਬਦਨਾਮ ਕਰਨ ਵਾਲੀ ਗੱਲ ਵੀ ਵੀ ਕਰਨ ਵਾਲੀ ਕਦੀ ਗੱਲ ਹੈ ਹੀ ਆ ਕਿ ਕਿਹੜਾ ਫਿਰ ਕਰਦੀਆਂ ਵਾ, ਤੇ ਇਹ ਵੀ ਫਿਰ ਉਹਨਾਂ ਵਰਗੀ ਬਣ ਗਈ।
ਕੀ ਪਤਾ ਧੀਏ, ਅਸੀਂ ਤੇ ਬੜੇ ਹੈਗੇ ਖੁਸ਼ ਹੈਗੇ, ਮੁੰਡਾ ਵੀ ਖੁਸ਼ ਹੈਗਾ, ਤੇ ਹੁਣ ਇਹੋ ਹੀ ਆ ਵੀ ਕੁੜੀ ਨੂੰ ਝਿੜਕਦੀ ਆ।
ਲੈ ਦੱਸ, ਮੈਂ ਕੀ ਸੋਚ ਕੇ ਆਈ ਘਰੋਂ ਤੇ ਅੱਗੋਂ ਵੇਖ ਲਾ ਕੀ ਸੁਣ।
ਆਵਾਜ਼ ਮਾਰ ਗਏ ਤੇ ਆਵਾਜ਼ ਵੀ ਅੱਗੇ ਝੱਟ ਆਉਣਾ ਭੱਜੀ, ਮੰਮੀ ਕੀ ਗੱਲ ਵਾ, ਮੰਮੀ ਦੱਸੋ। ਤੇ ਹੁਣ ਚੁੱਪ ਕਰਕੇ ਤੇ ਬੈਠੀ ਰਹੀ।
ਉਹਦਾ ਆਂਟੀ ਜੀ ਕੋਈ ਪਤਾ ਨਹੀਂ ਲੱਗਦਾ। ਲੈ ਵੀ ਜਿੱਦਣ ਮੈਂ ਇਹਨਾਂ ਦੇ ਘਰ ਗਈ ਸੀ ਨਾ, ਤੇ ਮੈਨੂੰ ਇੰਨੀ ਦੁਖਿਆਰੀ ਲੱਗੀ ਸੀਗੀ, ਤੇ ਮੈਂ ਆਪਣੇ ਮਨ ਦੇ ਵਿੱਚ ਕੁਛ ਸੋਚ ਲੈਂਦਾ ਵਾ, ਕਿਹੜਾ ਕਿਸੇ ਦੇ ਦਿਲ 'ਚ ਪੈ ਕੇ ਵੇਖ ਲੈਂਦਾ ਬੰਦਾ।
ਤੇ ਕੱਲੀ ਕੱਲੀ ਹੈਗੀ ਆ, ਕੋਈ ਦਰਾਣੀ ਨਹੀਂ, ਕੋਈ ਜਠਾਣੀ ਨਹੀਂ, ਐਡਾ ਵੱਡਾ ਘਰ ਭਰਿਆ ਵਾ।
ਆਹੋ
ਇਹ ਨਹੀਂ ਆਂਦੀ ਵੀ ਚੱਲ ਸਾਡੇ ਜੋਗਾ ਹੀ ਆ ਸਭ ਕੁਛ।
ਆਹੋ, ਮੈਂ ਤਾਂ ਸੋਚਿਆ ਸੀਗਾ ਚੱਲ ਅੱਗੋਂ ਪਿੱਛੋਂ ਇਹਨੂੰ ਧੱਕਾ ਮਿਲਿਆ ਵਾ, ਰੱਬ ਨੇ ਫਿਰ ਕੋਈ ਔਲਾਦ ਵੀ ਨਾ ਦਿੱਤੀ, ਤੇ ਮੈਂ ਕਿਹਾ ਚੱਲ ਸਮਰੀਤ ਨੂੰ ਪਿਆਰ ਕਰੂਗੀ, ਮਾਂ ਬਾਪ ਨੂੰ ਵੀ ਤਰਸਦੀ ਰਹੀ ਆ, ਪਿੱਛੋਂ ਐਵੇਂ ਤੇ ਨਹੀਂ ਧੱਕਾ ਦਿੱਤਾ ਇਹਨੂੰ।
ਕੀ ਪਤਾ ਧੀਏ, ਚੱਲ ਕੋਈ ਗੱਲ ਨਹੀਂ, ਛੱਡ ਪਰੇ, ਆ ਜਾ।
ਮੇਰਾ ਤੇ ਹੁਣ ਜੀ ਨੀ ਜੇ ਕਰਨ ਡਿਆ।
ਚੱਲ ਕੋਈ ਨਹੀਂ, ਹੁਣ ਤੂੰ ਆਈ ਆ, ਆ ਜਾ ਘਰ ਨੂੰ।
ਮੈਂ ਤਾਂ ਸੋਚਿਆ ਸੀ ਚਾਰ ਸਿਫਤਾਂ ਸੁਣ ਕੇ ਆਉਂਗੀ, ਮੈਂ ਤਾਂ ਬੜੇ ਚਾਅ ਨਾਲ ਆਈ।
ਚਲੋ ਕੋਈ ਨਹੀਂ ਧੀਏ, ਸਾਡੇ ਘਰ ਮੋਂ ਆ।
ਹਾਂਜੀ
ਆਹ ਆ ਜਾ ਤੂੰ ਘਰ ਨੂੰ ਆ ਜਾ, ਮੈਂ ਤਾਂ ਸੈਰ ਕਰਨ ਚੱਲੀ।
ਆਹੋ।
ਹਾਂ।
ਹਾਏ ਮੰਮੀ ਹੁਣੀ ਆਉਣ ਹੀ ਨਹੀਂ ਦੇ, ਕਿਤੇ ਜ਼ਿਆਦਾ ਨਾ ਲੜ ਪਏ ਹੋਣ। ਕਿੰਨਾ ਟਾਈਮ ਹੋ ਗਿਆ ਵਾ ਗਿਆ ਨੂੰ, ਨਾ ਹੀ ਸਮਰੀਤ ਆਈ ਆ, ਪਤਾ ਨਹੀਂ ਕੀ ਗੱਲ ਹੋਈ ਹੋਣੀ ਆ। ਭਾਵੇਂ ਜੀਵਨ ਦੀ ਮੰਮੀ ਵੀ ਲੜ ਪਈ ਹੋਵੇ। ਗਰਮ ਬੜੇ ਗਿਆ ਸੀ ਇੱਥੋਂ, ਨਿਆਣਾ ਪਿੱਛੇ ਉਹਦਾ ਲੜਨਾ ਤਾਂ ਨਹੀਂ ਚਾਹੀਦਾ, ਪਰ ਚਲੋ ਕੀ ਕਰ ਲੈਣਾ।
ਮਨਪ੍ਰੀਤ ਆਈ ਆ?
ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਆ?
ਹਾਂਜੀ, ਠੀਕ ਜੇ।
ਬੱਚੇ ਠੀਕ ਆ?
ਹਾਂਜੀ, ਠੀਕ ਆ।
ਆ ਜਾਓ।
ਮੈਂ ਤੇ ਕਿਹਾ ਚੱਲ ਜਾ ਕੇ ਤੇ ਦੋ ਸਿਫਤਾਂ ਸੁਣ ਕੇ ਆਉਣੀ ਆ, ਆ ਜਾ ਅੱਗੇ।
ਅੱਛਾ।
ਪਰ ਇੱਥੇ ਤੇ ਅੱਗੇ ਹੋਰ ਹੀ ਕੁਛ ਆ।
ਕਿਉਂ, ਕੀ ਹੋਇਆ?
ਹੁਣ ਆ ਗਈ ਆ ਤਾਈ ਜੀ, ਉੱਥੇ ਦੱਸਣ ਡੇ ਸੀਗੇ ਵੀ ਜੀਵਨ ਨਾਲ ਡੇ ਸੀਗੇ ਝਿੜਕਣ ਜੀਵਨ ਨੂੰ, ਤੇ ਫਿਰ ਉਹਨਾਂ ਨੇ ਤੇ ਦੱਸਿਆ ਵੀ ਵੀ ਤੁਸੀਂ ਹੁਣ ਨਹੀਂ ਚੰਗਾ ਚਾਹੁੰਦੇ ਸਮਰੀਤ ਨੂੰ। ਤੇ ਮੈਂ ਤੇ ਹੁਣ ਕਿੰਨਾ ਸੋਚਿਆ ਸੀਗਾ, ਮੈਂ ਤੇ ਪਹਿਲੇ ਦਿਨ ਹੀ ਸ਼ਰਤ ਰੱਖੀ ਸੀਗੀ ਵੀ ਵੇਖ ਲਓ ਜੇ ਕੁੜੀ ਨੂੰ ਸਾਂਭ ਸਕਦੇ ਜੇ ਫਿਰ ਠੀਕ ਵਾ।
ਕਿਉਂ ਨਹੀਂ ਚੰਗਾ ਸਮਝਦੀ? ਮੈਂ ਸਮਰੀਤ ਨੂੰ ਚੰਗਾ ਹੀ ਸਮਝਦੀ ਆ।
ਤੇ
ਚੰਗਾ ਕੀ ਸਮਝਣਾ ਇਹਨੇ? ਜੇ ਕੁੜੀ ਕੋਈ ਚੀਜ਼ ਮੰਗਦੀ ਆ ਤੇ ਉਹਨੂੰ ਆਖ ਦਿੰਦੀ ਆ, ਇਹ ਨਹੀਂ ਖਾਣੀ ਤੂੰ ਬਾਹਰ ਦੀ ਚੀਜ਼, ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਉਹਨੂੰ ਟੋਕਦੀ ਰਹਿੰਦੀ ਆ। ਤੇ ਜੇ ਕੋਈ ਵੀ ਚੀਜ਼ ਵਾ, ਇਹ ਨਹੀਂ ਤਲੀਆਂ ਚੀਜ਼ਾਂ, ਜਿਹਨੇ ਵਿਚਾਰੀ ਨੇ ਪਰੌਂਠਾ ਮੰਗ ਲਿਆ, ਇਹ ਨਹੀਂ ਖਾਣਾ, ਇਹ ਤਲਿਆ ਵਾ।
ਹੂੰ
ਤੇ ਉਹਦੀ ਮਾਂ ਕਿਤੇ ਜੇ ਨਾ ਕੁੜੀ ਨੇ ਚੀਜ਼ ਖਾਣੀ ਤੇ ਉੱਤੋਂ ਲੂਣ ਵਾਰਨਾ ਉਹਦੇ ਵੀ ਇਹ ਤੱਕੀ ਗਈ ਆ।
ਹੂੰ ਉਹ ਤੇ ਮੈਂ ਵੀ ਏਦਾਂ ਹੀ।
ਉਹਦੇ ਉਹਦੇ ਤੋਂ ਵੀ ਲੂਣ ਵਾਰਨਾ ਕੁੜੀ ਤੋਂ ਵੀ।
ਆਹੋ, ਮੇਰਾ ਮੁੰਡਾ ਨਾ ਦੁੱਧ ਪੀਵੇ ਤੇ ਮੈਂ ਵੀ ਉਹ ਕਰਦ ਗਰਮ ਕਰਕੇ, ਮੰਮੀ ਮੇਰੇ ਕਹਿੰਦੇ ਹੁੰਦੇ ਸੀਗੇ ਵੀ ਕਰਦ ਗਰਮ ਕਰਕੇ ਤੇ ਵਿੱਚ ਲਾਓ ਦੁੱਧ ਦੇ ਤੇ ਨਿਗਾਹ ਹਟ ਜਾਂਦੀ ਹੈ ਜੇ ਮਾੜੀ ਨਿਗਾਹ ਲੱਗੀ ਹੋਵੇ ਤੇ। ਕਿਸੇ ਦੇ ਸਾਹਮਣੇ ਖਾ ਪਿਆ ਲਓ ਨਾ ਨਿਆਣੇ ਨੂੰ ਤੇ ਤੱਕਿਆ ਜਾਂਦਾ ਵਾ।
ਤੇ ਉਹ ਤੇ ਵਿਚਾਰੀ ਇਸ ਤਰ੍ਹਾਂ ਹੀ ਬਸ ਗਿਓ।
ਪਰ ਹੁਣ ਪਤਾ ਨਹੀਂ ਨਾ ਇਹਨਾਂ ਨੂੰ। ਹੂੰ।
ਤੇ ਮੈਂ ਤੇ ਤਾਂ ਉਹੋ ਹੀ ਆਨੀ ਆ ਵੀ ਚਲੋ ਜੇ ਉਹਨੇ ਬ- ਮਾਂ ਹੀ ਸਮਝ ਲਈ ਸੀ ਇਹ, ਤੇ ਇਹ ਉਹਨੂੰ ਨੋਕਾ ਟੋਕੀ ਬੜੀ ਕਰਦੀ ਆ।
ਨਹੀਂ, ਮੈਂ ਤੇ ਆਪ ਤੁਹਾਡੇ ਨਾਲ ਵੇਖ ਲਓ ਗੱਲ ਕਰਕੇ ਜਾਂ ਅਸੀਂ ਕਿਹੜਾ ਲੁਕਾ ਰੱਖਿਆ ਸੀਗਾ ਵੀ ਨਿਆਣਾ ਨਹੀਂ ਹੈਗਾ, ਤੁਹਾਨੂੰ ਦੱਸਿਆ ਵੀ। ਨਾਲੇ ਉਹ ਤੇ ਹੈ ਹੀ ਬੜੀ ਆਗਿਆਕਾਰ ਜੀ ਆ ਵੀ ਜਿੱਥੋਂ ਮੋੜੋ ਨਿਆਣੇ ਨੇ ਉੱਥੋਂ ਹੀ ਮੁੜ ਜਾਂਦੀ ਆ ਉਹ।
ਤੇ ਮਨਪ੍ਰੀਤ, ਉਹਨੂੰ ਮੈਂ ਚੰਗੇ ਮਾੜੇ ਤੋਂ ਝਿੜਕਦੀ, ਓਦਾਂ ਥੋੜੀ ਝਿੜਕਦੀ ਆ। ਚੰਗੀ ਮਾੜੀ ਗੱਲ ਤੋਂ ਝਿੜਕਣਾ ਹੀ ਪੈਂਦਾ ਵਾ।
ਦੱਸਣ ਡੇ ਆਂਟੀ ਵੀ ਪਹਿਲਾਂ ਤੁਸੀਂ ਵੀ ਬੜਾ ਪਿਆਰ ਕੀਤਾ ਵਾ, ਉਹ ਵੀ ਦੱਸਿਆ ਉਹਨਾਂ ਨੇ ਜਦੋਂ ਤੁਸੀਂ ਪਿਆਰ ਕੀਤਾ ਵਾ ਹਨਾ, ਤੇ ਹੁਣ ਇਹ ਵਾ ਵੀ ਫਿਰ ਮੈਨੂੰ ਤੇ ਏਦਾਂ ਨਹੀਂ ਚੰਗਾ ਲੱਗਿਆ ਵੀ ਮੈਂ ਤੇ
ਅਸੀਂ ਤਾਂ ਤੈਨੂੰ ਆਖਿਆ ਵੀ ਅਸੀਂ ਬੜੇ ਖੁਸ਼ ਸੀਗੇ, ਸਾਡੀ ਨਿਆਣੀ ਨੂੰ ਵੀ ਗੱਲ ਨਾਲ ਆਉਂਦੀ ਸੀ, ਜਿਹੜੀ ਚੀਜ਼ ਮੰਗਣੀ ਉਹਨੇ ਉਸੇ ਵੇਲੇ ਇਹਨੇ ਬਣਾ ਕੇ ਦੇਣੀ।
ਤੇ ਮੈਂ ਜਦੋਂ ਉਦਣ ਤੁਹਾਡੇ ਘਰ ਗਈ ਨਾ, ਉਦੋਂ ਮੈਨੂੰ ਭਾਬੀਆਂ ਵੀ ਤੇ ਮੰਮੀ ਵੀ ਕਹਿੰਦੇ ਵੀ ਮਨਪ੍ਰੀਤ ਵੇਖ ਲਾ, ਪਤਾ ਨਹੀਂ ਫਿਰ ਪਹਿਲਾਂ ਕਿਹੜੀ ਗੱਲੋਂ ਛੱਡਿਆ ਹੋਣਾ ਵਾ ਹਨਾ। ਤੇ ਫਿਰ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਫਿਰ ਕਈ ਵਾਰੀ ਕ- ਸੰਜੋਗ ਹੀ ਹੁੰਦੇ ਆ, ਸ਼ਾਇਦ ਇੱਧਰ ਲਿਖੇ ਹੋਣ। ਮੈਂ ਤੇ ਇਹ ਸੋਚ ਕੇ ਤੇ ਚਲ ਗਈ।
ਅਸੀਂ ਤਾਂ ਛਡਾਉਣ ਛਡਾਉਣ ਦੀ ਕੋਈ ਗੱਲ ਹੀ ਨਹੀਂ, ਕਿ ਤੈਨੂੰ ਕੋਈ ਪੁੱਛੀ ਹੈਗੀ? ਅਸੀਂ ਤਾਂ ਤੈਨੂੰ ਕੁਛ ਨਹੀਂ ਪੁੱਛਿਆ।
ਚਲੋ ਦੋਵੇਂ ਧਿਰਾਂ ਉਦਾਂ ਦੇ ਸੀਗੇ, ਦੋਵਾਂ ਧਿਰਾਂ ਨੂੰ ਜ਼ਰੂਰਤ ਸੀਗੀ, ਜ਼ਰੂਰਤਮੰਦ ਸੀਗੇ।
ਹਾਂ।
ਤੇ ਮੈਂ ਤਾਂ ਸੋਚਿਆ ਸੀਗਾ ਕਿ ਮੈਂ ਤੇ ਆਪਣੇ ਵੱਲੋਂ ਬੜਾ ਵਧੀਆ ਚੰਗਾ ਕਰਨ ਡਈ ਆ।
ਅਸੀਂ ਵੀ ਬੜੀ ਚੰਗੀ ਸਮਝੀ ਸੀਗੀ, ਇਹੋ ਹੀ ਆ ਵੀ ਹੁਣ ਉਹਨੂੰ ਨਿਆਣੀ ਨੂੰ ਝਿੜਕਦੀ ਆ ਇਹ। ਮੈਂ ਵੀ ਮਨਪ੍ਰੀਤ ਆਖਣ ਨੂੰ ਤੇ ਜੀ ਨਹੀਂ ਕਰਦਾ, ਜੇ ਮੈਂ ਆਵਾਜ਼ ਮਾਰਾਂ, ਦੋ ਤਿੰਨ ਆਵਾਜ਼ਾਂ ਮਾਰਾਂ ਤੇ ਫੇਰ ਬਾਹਰ ਨਿਕਲਦੀ ਆ।
ਉਸੇ ਵੇਲੇ ਤਾਂ ਮੰਮੀ ਬਾਹਰ ਨਿਕਲ ਆਉਂਦੀ ਆ, ਆਹ ਤੇ ਫਿਰ ਗੱਲ ਗਲਤ ਆ ਨਾ।
ਮੈਂ ਤੇ ਆਂਦੀ ਚਲੋ ਸਾਡਾ ਘਰ ਵਸ ਗਿਆ ਵਾ। ਅਜੇ ਵੀ ਚੱਲ ਸਮਝ ਜੇ। ਕੋਈ ਗੱਲ ਨਹੀਂ।
ਆਹੋ, ਚੱਲ ਅਜੇ ਤੇ ਆਪਸ ਵਿੱਚ ਹੀ ਗੱਲ ਵਾ ਹਨਾ।
ਆਹੋ, ਅਜੇ ਤਾਂ ਸਾਡੀ ਆਪੋ ਚ ਹੁੰਦੀ ਆ।
ਹੁਣ ਤੁਸੀਂ ਇਹ ਵੀ ਨਾ ਗੁੱਸਾ ਕਰਿਓ ਵੀ ਇਹਨਾਂ ਨੇ ਮਨਪ੍ਰੀਤ ਨੂੰ ਦੱਸਿਆ, ਮੁੜ ਕੁੜ ਕੇ ਇਹਨਾਂ ਨੇ ਗਾਂਹ ਵੀ ਜੇ ਕੋਈ ਗੱਲ ਹੋਈ ਮੈਨੂੰ ਹੀ ਦੱਸਣਾ, ਕਿਉਂਕਿ ਮੈਂ ਗਰੰਟੀ ਚੁੱਕੀ ਆ ਨਾ ਇੱਧਰ, ਇਹ ਤੇ ਮੰਨਦੇ ਹੀ ਹੈ ਨਹੀਂ ਸੀਗੇ। ਤੇ ਮੈਂ ਚਲੋ ਇੱਧਰ ਦੇ ਵੀ ਮੈਨੂੰ ਦੱਸਿਆ ਮਨਜੋਤ ਨੇ ਜਾ ਕੇ ਵੀ ਕੁੜੀ ਹਨਾ, ਤੇ ਸਮਰੀਤ ਦੀ ਮੰਮੀ ਮੈਨੂੰ ਜੱਸ ਮਿਲਦੀ ਰਹਿੰਦੀ ਹੁੰਦੀ ਸੀ, ਬਹੁਤ ਚੰਗਾ ਸੁਭਾਅ ਸੀਗਾ ਉਹਦਾ। ਤੇ ਉਹਨੇ
ਉਹਦੇ ਸੁਭਾਅ ਵਰਗਾ ਤੇ ਕਿਸੇ ਦਾ ਸੁਭਾਅ ਹੀ ਨਹੀਂ, ਕਿੰਨੀ ਚੰਗੀ ਹੱਸਦੀ ਫਿਰਨਾ ਉਹਨੇ, ਹੱਸਦੀ ਫਿਰਨਾ।
ਤੇ ਉਹਨੇ ਕਦੀ ਨਹੀਂ ਨਾ ਹੀ ਇਹਨਾਂ ਨੇ ਕਦੀ ਕਿਹਾ ਸੀਗਾ ਵੀ ਚਲੋ ਹਨਾ ਪਹਿਲੀ ਕੁੜੀ ਸੀਗੀ, ਕੁੜੀ ਨੂੰ ਬੜੇ ਪਿਆਰ ਨਾਲ ਰੱਖਿਆ ਸੀਗਾ। ਨਹੀਂ ਤੇ ਇਹਨਾਂ ਦੇ ਘਰ ਹਾਂ ਤੇ ਉਹ ਤੇ ਉਹ ਵੀ ਬੜੀ ਖੁਸ਼ ਹੁੰਦੀ ਹੁੰਦੀ ਸੀਗੀ।
ਤਾਂ ਕੀ ਆ, ਧੀ ਜਾਂ ਪੁੱਤ ਪਹਿਲਾ ਫਲ ਹੈਗਾ।
ਬਸ ਇਹ ਵੀ ਪ੍ਰਮਾਤਮਾ ਨੇ ਕਿਸਮਤ ਹੀ ਉਹਦੀ ਵਿਚਾਰੀ ਦੀ ਏਦਾਂ ਲਿਖੀ ਸੀਗੀ ਵੀ ਨਿਆਣੀ ਮਾਂ ਮੀਟਰ ਹੋ ਗਈ। ਉਹਦਾ ਜਿੱਦਾਂ ਮਰਜ਼ੀ ਕਹਿ ਲਓ, ਮਾਵਾਂ ਮਾਵਾਂ ਹੀ ਹੁੰਦੀਆਂ ਵਾ, ਦੋਹਰੇ ਨਹੀਂ ਮਿਲਦਾ ਉਹੋ ਜਿਹਾ ਪਿਆਰ।
ਆਪਣੀਆਂ ਮਾਵਾਂ ਜਿਹੜੀਆਂ ਆਪਣੀਆਂ ਹੀ ਹੁੰਦੀਆਂ ਵਾ। ਇਹ ਖੂ- ਖੂਨ ਜਿਹੜਾ ਵਾ ਆਪਣਾ ਹੀ ਮਾਰ ਕਰਦਾ ਵਾ, ਜਿਹੜਾ ਬਗਾਨਾ ਖੂਨ ਵਾ ਸੱਗੇ ਸੱਗੇ ਰਲਦਾ ਵਾ।
ਤੇ ਹੋਰ ਹੁਣ ਮੈਂ ਗੁਰਵਰ ਦੇ ਇੱਕ ਚਪੇੜ ਮਾਰ ਲਾਂ ਨਾ, ਕਈ ਵਾਰੀ ਹੁਣ ਗਲਤੀ ਕਰਦਾ ਮਾਰਨੀ ਪੈਂਦੀ ਆ।
ਮਾਰਨੀ ਪੈਂਦੀ ਵੀ ਨਿਆਣੇ ਨੂੰ ਝਿੜਕਣਾ ਵੀ ਪੈਂਦਾ।
ਚਪੇੜ ਮਾਰ ਲਾਂ ਤੇ ਜੇ ਉਹ ਕਿਤੇ ਰੋਂਦਾ ਰੋਂਦਾ ਸੌਂ ਜੇ ਤੇ ਹਾਏ ਮੇਰੇ ਦਿਲ ਨੂੰ ਤੇ ਏਦਾਂ ਹੁੰਦਾ ਨਾ ਪਤਾ ਨੀ ਕੀ ਹੋਣ ਡਿਆ, ਦਿਲ ਹੀ ਕੰਬੀ ਜਾਊਗਾ। ਫਿਰ ਮੈਂ ਉਹਨੂੰ ਕਿੰਨੀ ਵਾਰੀ ਗਲ ਚ ਲਾਉਂਗੀ, ਪਾਰੀਆਂ ਕਰੂੰਗੀ ਉਹਦੀਆਂ, ਫਿਰ ਕਿਤੇ ਜਾ ਕੇ ਤੇ ਠੰਡ ਪੈਂਦੀ। ਫਿਰ ਮੈਨੂੰ ਇੰਨਾ ਪਛਤਾਵਾ ਹੁੰਦਾ ਤੇ ਮਨਜੋਤ ਮੈਨੂੰ ਹੱਸਣਗੇ ਵੀ ਪਹਿਲਾਂ ਮਾਰ ਲੈਂਦੀ ਆ ਉਹਨੂੰ। ਤੇ ਮੈਂ ਫਿਰ ਜਦੋਂ ਹੁਣ ਸ਼ੈਤਾਨੀ ਕਰਨ ਡਿਆ ਹੁੰਦਾ ਹੁਣ ਰੋਕਣਾ ਵੀ ਪੈਂਦਾ ਵਾ ਵੀ ਮੁੜ ਕੁੜ ਕੇ।
ਜਿਹੜਾ ਮਾਂ ਦਾ ਖੂਨ ਤੇ ਬੱਚੇ ਦਾ ਇਹ ਬੜਾ ਹੁੰਦਾ ਵਾ।
ਹਾਂ।
ਉਹ ਆਨੀ ਇਹ ਨਹੀਂ ਅਲੱਗ ਹੋ ਸਕਦਾ, ਇੱਕ ਮਿੰਟ ਬੱਚਾ ਅੱਖਾਂ ਤੋਂ ਲਾਂਭੇ ਹੋ ਜੇ ਤਾਂ ਮਾਂ ਦੇ ਭਾਰੀਆਂ ਬਣ ਜਾਂਦੀਆਂ ਵਾ।
ਹੂੰ। ਉਹੀ ਗੱਲ ਆ ਨਾ, ਆਪਣੇ ਢਿੱਡੋਂ ਜੰਮਿਆ ਹੋਵੇ ਤੇ ਫੇਰ ਹੀ ਪਤਾ ਵਾ। ਨੌ ਮਹੀਨੇ ਜਦੋਂ ਮਾਂ ਨੇ ਕੁੱਖ 'ਚ ਰੱਖਣਾ ਵਾ, ਪਿਆਰ ਤੇ ਉਦੋਂ ਹੀ ਪੈ ਜਾਂਦਾ ਵਾ ਉਹਨੂੰ। ਪਹਿਲੇ ਦਿਨ ਹੀ ਜਦੋਂ ਸੁਣੀਦਾ ਵਾ ਵੀ ਬੱਚਾ ਹੋਣ ਵਾਲਾ ਵਾ ਤੇ ਕਿਤੇ ਰੂਹ ਖੁਸ਼ ਹੋ ਜਾਂਦੀ ਹੈ।
ਅਸੀਂ ਤੇ ਆਪ ਇਸੇ ਕਰਕੇ ਹੀ ਆ ਦੋਹਰੇ ਕੀਤਾ ਹੈਗਾ ਵੀ ਚੱਲ ਸਾਡੀ ਧੀ ਸੌਖੀ ਹੋਊ।
ਆਹੋ।
ਕਹਿੰਦੇ ਆ ਕਿ ਮਤਰੇਈਆਂ ਜਿਹੜੀਆਂ ਵਾ ਉਹ ਮਾਵਾਂ ਨਹੀਂ ਬਣਦੀਆਂ। ਜੇ ਮਤਰੇਈਆਂ ਮਾਵਾਂ ਬਣਨਾ ਵੀ ਚਾਹਣ ਨਾ, ਦੁਨੀਆ ਨਹੀਂ ਬਣਨ ਦਿੰਦੀ, ਗੱਲਾਂ ਕਰ ਕਰਕੇ ਮਾਂ ਨਾ ਕਾ ਦਿੰਦੀ।